ਸਮਾਰਟਫੋਨ ਲੋਕਾਂ ਦੀ ਜ਼ਿੰਦਗੀ ਦਾ ਇੱਕ ਅਹਿਮ ਹਿੱਸਾ ਬਣ ਗਿਆ ਹੈ। ਹੁਣ ਲੋਕ ਜ਼ਿਆਦਾਤਰ ਕੰਮ ਆਪਣੇ ਸਮਾਰਟਫੋਨ ਦੇ ਨਾਲ ਕਰਦੇ ਹਨ, ਪਰ ਕਈ ਵਾਰ ਅਜਿਹਾ ਦੇਖਿਆ ਗਿਆ ਹੈ ਕਿ ਕੁਝ ਲੋਕ ਆਪਣੇ ਸਮਾਰਟਫੋਨ ਦੇ ਕਵਰ ਦੇ ਵਿੱਚ ਨੋਟ ਜਾਂ ATM ਕਾਰਡ ਜਾਂ ਮੈਟਰੋ ਕਾਰਡ ਰੱਖਦੇ ਹਨ। ਪਰ ਗਰਮੀਆਂ ਦੇ ਮੌਸਮ ਦੇ ਵਿੱਚ ਅਜਿਹਾ ਕਰਨਾ ਤੁਹਾਡੇ ਲਈ ਖਤਰਨਾਕ ਸਾਬਤ ਹੋ ਸਕਦਾ ਹੈ। ਗਰਮੀਆਂ ਦੇ ਵਿੱਚ ਤੁਹਾਨੂੰ ਆਪਣੇ ਸਮਾਰਟਫੋਨ ਦੇ ਕਵਰ ਵਿੱਚ ਨੋਟ ਜਾਂ ATM ਕਾਰਡ ਕਿਉਂ ਨਹੀਂ ਰੱਖਣੇ ਚਾਹੀਦੇ, ਆਓ ਇਸ ਬਾਰੇ ਜਾਣਦੇ ਹਾਂ। ਦਰਅਸਲ ਗਰਮੀਆਂ ਦੇ ਦੌਰਾਨ ਇਲੈਕਟ੍ਰੋਨਿਕ ਡਿਵਾਈਸਾਂ ਦੇ ਜ਼ਿਆਦਾ ਗਰਮ ਹੋਣ ਅਤੇ ਫਟਣ ਦੀਆਂ ਰਿਪੋਰਟਾਂ ਆਮ ਹੋ ਗਈਆਂ ਹਨ। ਅਜਿਹਾ ਇਸ ਲਈ ਹੁੰਦਾ ਹੈ ਕਿਉਂਕਿ ਲੋਕ ਡਿਵਾਈਸ ਦੀ ਵਰਤੋਂ ਬਹੁਤ ਲਾਪਰਵਾਹੀ ਨਾਲ ਕਰਦੇ ਹਨ। ਕਈ ਲੋਕ ਫੋਨ ਦੇ ਕਵਰ ਦੇ ਵਿੱਚ ਪੈਸੇ, ਕਾਰਡ ਜਾਂ ਹੋਰ ਜ਼ਰੂਰੀ ਚੀਜ਼ਾਂ ਰੱਖਦੇ ਹਨ, ਪਰ ਇਹ ਆਦਤ ਤੁਹਾਡੇ ਫੋਨ ਨੂੰ ਗੰਭੀਰ ਨੁਕਸਾਨ ਪਹੁੰਚਾ ਸਕਦੀ ਹੈ। ਸਮਾਰਟਫੋਨ ਵਰਤੋਂ ਦੌਰਾਨ ਗਰਮ ਹੋ ਜਾਂਦਾ ਹੈ ਅਤੇ ਪਿਛਲੇ ਕਵਰ ਦੇ ਵਿੱਚ ਨੋਟ ਜਾਂ ਕਾਰਡ ਰੱਖਣ ਨਾਲ ਇਸ ਦੀ ਗਰਮੀ ਨੂੰ ਠੀਕ ਤਰ੍ਹਾਂ ਬਾਹਰ ਆਉਣ ਤੋਂ ਰੋਕਦਾ ਹੈ, ਜਿਸ ਦੇ ਨਾਲ ਓਵਰਹੀਟਿੰਗ ਅਤੇ ਧਮਾਕੇ ਦਾ ਖਤਰਾ ਵੱਧ ਜਾਂਦਾ ਹੈ। ਇਸ ਤੋਂ ਇਲਾਵਾ ਜਦੋਂ ਫੋਨ ਉੱਤੇ ਗੇਮਿੰਗ ਜਾਂ ਵੀਡੀਓ ਸਟ੍ਰੀਮਿੰਗ ਵਰਗੀ ਹੈਵੀ ਪ੍ਰੋਸੈਸਿੰਗ ਕੀਤੀ ਜਾਂਦੀ ਹੈ, ਤਾਂ ਡਿਵਾਈਸ ਤੋਂ ਜ਼ਿਆਦਾ ਹੀਟ ਨਿਕਲਦੀ ਹੈ। ਅਜਿਹੀ ਸਥਿਤੀ ਦੇ ਵਿੱਚ ਬੈਕ ਕਵਰ ਦੇ ਵਿੱਚ ਰੱਖੀਆਂ ਚੀਜ਼ਾਂ ਫੋਨ ਦੀ ਕੂਲਿੰਗ ਦੇ ਵਿੱਚ ਰੁਕਾਵਟ ਪੈਦਾ ਕਰਦੀਆਂ ਹਨ, ਜਿਸ ਦੇ ਨਾਲ ਫੋਨ ਦੀ ਪਰਫਾਰਮੈਂਸ ਉੱਤੇ ਵੀ ਅਸਰ ਪੈਂਦਾ ਹੈ। ਕਾਰਡ ਜਾਂ ਨੋਟ ਨੂੰ ਪਿਛਲੇ ਕਵਰ ਦੇ ਵਿੱਚ ਰੱਖਣ ਨਾਲ ਫੋਨ ਦੇ ਐਂਟੀਨਾ ਉੱਤੇ ਵੀ ਅਸਰ ਪੈਂਦਾ ਹੈ, ਜਿਸ ਦੇ ਨਾਲ ਸਿਗਨਲ ਕਮਜ਼ੋਰ ਹੋ ਸਕਦਾ ਹੈ ਅਤੇ ਕਾਲ ਡ੍ਰੌਪ ਜਾਂ ਫਿਰ ਹੌਲੀ ਇੰਟਰਨੈਟ ਦੀ ਸਮੱਸਿਆ ਹੋ ਸਕਦੀ ਹੈ। ਨਾਲ ਹੀ ਡਿਵਾਈਸ ਵਾਰ-ਵਾਰ ਨੈਟਵਰਕ ਕਵਰੇਜ ਦੇ ਅਧੀਨ ਆਉਂਦੀ ਹੈ। ਇਸ ਸਮੱਸਿਆ ਤੋਂ ਬਚਣ ਦੇ ਲਈ ਫੋਨ ਦੇ ਕਵਰ ਦੇ ਵਿੱਚ ਕੋਈ ਵੀ ਕਾਗਜ਼, ਨੋਟ ਜਾਂ ਕਾਰਡ ਨਾ ਰੱਖੋ। ਫੋਨ ਨੂੰ ਠੰਡੀ ਅਤੇ ਹਵਾਦਾਰ ਥਾਂ ਉੱਤੇ ਰੱਖੋ, ਖਾਸ ਕਰ ਗਰਮੀਆਂ ਦੇ ਦੌਰਾਨ। ਜੇਕਰ ਫੋਨ ਜ਼ਿਆਦਾ ਗਰਮ ਹੋ ਰਿਹਾ ਹੈ ਤਾਂ ਕੁਝ ਸਮੇਂ ਦੇ ਲਈ ਇਸ ਦੀ ਵਰਤੋਂ ਨੂੰ ਬੰਦ ਕਰ ਦਿਓ। ਸਮਾਰਟਫੋਨ ਨੂੰ ਸਿੱਧੀ ਧੁੱਪ ਜਾਂ ਬਹੁਤ ਜ਼ਿਆਦਾ ਗਰਮੀ ਵਾਲੀਆਂ ਥਾਵਾਂ ਉੱਤੇ ਨਾ ਰੱਖੋ। Bureau report, Disha update news ਦੇ ਨਾਲ ਧੰਨਵਾਦ। ਸਮਾਰਟਫੋਨ ਲੋਕਾਂ ਦੀ ਜ਼ਿੰਦਗੀ ਦਾ ਇੱਕ ਅਹਿਮ ਹਿੱਸਾ ਬਣ ਗਿਆ ਹੈ। ਹੁਣ ਲੋਕ ਜ਼ਿਆਦਾਤਰ ਕੰਮ ਆਪਣੇ ਸਮਾਰਟਫੋਨ ਦੇ ਨਾਲ ਕਰਦੇ ਹਨ, ਪਰ ਕਈ ਵਾਰ ਅਜਿਹਾ ਦੇਖਿਆ ਗਿਆ ਹੈ ਕਿ ਕੁਝ ਲੋਕ ਆਪਣੇ ਸਮਾਰਟਫੋਨ ਦੇ ਕਵਰ ਦੇ ਵਿੱਚ ਨੋਟ ਜਾਂ ATM ਕਾਰਡ ਜਾਂ ਮੈਟਰੋ ਕਾਰਡ ਰੱਖਦੇ ਹਨ। ਪਰ ਗਰਮੀਆਂ ਦੇ ਮੌਸਮ ਦੇ ਵਿੱਚ ਅਜਿਹਾ ਕਰਨਾ ਤੁਹਾਡੇ ਲਈ ਖਤਰਨਾਕ ਸਾਬਤ ਹੋ ਸਕਦਾ ਹੈ। ਗਰਮੀਆਂ ਦੇ ਵਿੱਚ ਤੁਹਾਨੂੰ ਆਪਣੇ ਸਮਾਰਟਫੋਨ ਦੇ ਕਵਰ ਵਿੱਚ ਨੋਟ ਜਾਂ ATM ਕਾਰਡ ਕਿਉਂ ਨਹੀਂ ਰੱਖਣੇ ਚਾਹੀਦੇ, ਆਓ ਇਸ ਬਾਰੇ ਜਾਣਦੇ ਹਾਂ। ਦਰਅਸਲ ਗਰਮੀਆਂ ਦੇ ਦੌਰਾਨ ਇਲੈਕਟ੍ਰੋਨਿਕ ਡਿਵਾਈਸਾਂ ਦੇ ਜ਼ਿਆਦਾ ਗਰਮ ਹੋਣ ਅਤੇ ਫਟਣ ਦੀਆਂ ਰਿਪੋਰਟਾਂ ਆਮ ਹੋ ਗਈਆਂ ਹਨ। ਅਜਿਹਾ ਇਸ ਲਈ ਹੁੰਦਾ ਹੈ ਕਿਉਂਕਿ ਲੋਕ ਡਿਵਾਈਸ ਦੀ ਵਰਤੋਂ ਬਹੁਤ ਲਾਪਰਵਾਹੀ ਨਾਲ ਕਰਦੇ ਹਨ। ਕਈ ਲੋਕ ਫੋਨ ਦੇ ਕਵਰ ਦੇ ਵਿੱਚ ਪੈਸੇ, ਕਾਰਡ ਜਾਂ ਹੋਰ ਜ਼ਰੂਰੀ ਚੀਜ਼ਾਂ ਰੱਖਦੇ ਹਨ, ਪਰ ਇਹ ਆਦਤ ਤੁਹਾਡੇ ਫੋਨ ਨੂੰ ਗੰਭੀਰ ਨੁਕਸਾਨ ਪਹੁੰਚਾ ਸਕਦੀ ਹੈ। ਸਮਾਰਟਫੋਨ ਵਰਤੋਂ ਦੌਰਾਨ ਗਰਮ ਹੋ ਜਾਂਦਾ ਹੈ ਅਤੇ ਪਿਛਲੇ ਕਵਰ ਦੇ ਵਿੱਚ ਨੋਟ ਜਾਂ ਕਾਰਡ ਰੱਖਣ ਨਾਲ ਇਸ ਦੀ ਗਰਮੀ ਨੂੰ ਠੀਕ ਤਰ੍ਹਾਂ ਬਾਹਰ ਆਉਣ ਤੋਂ ਰੋਕਦਾ ਹੈ, ਜਿਸ ਦੇ ਨਾਲ ਓਵਰਹੀਟਿੰਗ ਅਤੇ ਧਮਾਕੇ ਦਾ ਖਤਰਾ ਵੱਧ ਜਾਂਦਾ ਹੈ।
ਇਸ ਤੋਂ ਇਲਾਵਾ ਜਦੋਂ ਫੋਨ ਉੱਤੇ ਗੇਮਿੰਗ ਜਾਂ ਵੀਡੀਓ ਸਟ੍ਰੀਮਿੰਗ ਵਰਗੀ ਹੈਵੀ ਪ੍ਰੋਸੈਸਿੰਗ ਕੀਤੀ ਜਾਂਦੀ ਹੈ, ਤਾਂ ਡਿਵਾਈਸ ਤੋਂ ਜ਼ਿਆਦਾ ਹੀਟ ਨਿਕਲਦੀ ਹੈ। ਅਜਿਹੀ ਸਥਿਤੀ ਦੇ ਵਿੱਚ ਬੈਕ cover ਦੇ ਵਿੱਚ ਰੱਖੀਆਂ ਚੀਜ਼ਾਂ ਫੋਨ ਦੀ ਕੂਲਿੰਗ ਦੇ ਵਿੱਚ ਰੁਕਾਵਟ ਪੈਦਾ ਕਰਦੀਆਂ ਹਨ, ਜਿਸ ਦੇ ਨਾਲ ਫੋਨ ਦੀ ਪਰਫਾਰਮੈਂਸ ਉੱਤੇ ਵੀ ਅਸਰ ਪੈਂਦਾ ਹੈ। ਕਾਰਡ ਜਾਂ ਨੋਟ ਨੂੰ ਪਿਛਲੇ cover ਦੇ ਵਿੱਚ ਰੱਖਣ ਨਾਲ ਫੋਨ ਦੇ ਐਂਟੀਨਾ ਉੱਤੇ ਵੀ ਅਸਰ ਪੈਂਦਾ ਹੈ, ਜਿਸ ਦੇ ਨਾਲ ਸਿਗਨਲ ਕਮਜ਼ੋਰ ਹੋ ਸਕਦਾ ਹੈ ਅਤੇ ਕਾਲ ਡ੍ਰੌਪ ਜਾਂ ਫਿਰ ਹੌਲੀ ਇੰਟਰਨੈਟ ਦੀ ਸਮੱਸਿਆ ਹੋ ਸਕਦੀ ਹੈ। ਨਾਲ ਹੀ ਡਿਵਾਈਸ ਵਾਰ-ਵਾਰ ਨੈਟਵਰਕ ਕਵਰੇਜ ਦੇ ਅਧੀਨ ਆਉਂਦੀ ਹੈ। ਇਸ ਸਮੱਸਿਆ ਤੋਂ ਬਚਣ ਦੇ ਲਈ ਫੋਨ ਦੇ cover ਦੇ ਵਿੱਚ ਕੋਈ ਵੀ ਕਾਗਜ਼, ਨੋਟ ਜਾਂ ਕਾਰਡ ਨਾ ਰੱਖੋ। ਫੋਨ ਨੂੰ ਠੰਡੀ ਅਤੇ ਹਵਾਦਾਰ ਥਾਂ ਉੱਤੇ ਰੱਖੋ, ਖਾਸ ਕਰ ਗਰਮੀਆਂ ਦੇ ਦੌਰਾਨ। ਜੇਕਰ ਫੋਨ ਜ਼ਿਆਦਾ ਗਰਮ ਹੋ ਰਿਹਾ ਹੈ, ਤਾਂ ਕੁਝ ਸਮੇਂ ਦੇ ਲਈ ਇਸ ਦੀ ਵਰਤੋਂ ਨੂੰ ਬੰਦ ਕਰ ਦਿਓ। ਸਮਾਰਟਫੋਨ ਨੂੰ ਸਿੱਧੀ ਧੁੱਪ ਜਾਂ ਬਹੁਤ ਜ਼ਿਆਦਾ ਗਰਮੀ ਵਾਲੀਆਂ ਥਾਵਾਂ ਉੱਤੇ ਨਾ ਰੱਖੋ। Bureau report, Disha update news ਦੇ ਨਾਲ। ਧੰਨਵਾਦ।